ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਸੋਸ਼ਲ ਮੀਡੀਆ ਪਲੇਟਫਾਰਮ ਦੀ, ਕਿਉਂਕਿ ਸੋਸ਼ਲ ਮੀਡੀਆ ਇਹੋ ਜਿਹਾ ਪਲੇਟਫਾਰਮ ਹੈ ਕਿ ਤੁਸੀਂ ਆਪਣੇ ਟੈਲੈਂਟ ਨੂੰ ਅਗਰ ਹਾਈਲਾਈਟ ਕਰਨਾ ਹੈ ਤਾਂ ਉਹਦੇ ਲਈ ਸੋਸ਼ਲ ਮੀਡੀਆ ਤੋਂ ਜ਼ਿਆਦਾ ਬੈਸਟ ਪਲੇਟਫਾਰਮ ਕੋਈ ਹੋ ਹੀ ਨਹੀਂ ਸਕਦਾ। ਸੋ ਇਸੇ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚਿਹਰੇ ਜਿਹੜੇ ਨੇ ਉਹ ਵਾਇਰਲ ਹੁੰਦੇ ਨੇ ਔਰ ਫਿਰ ਸਟਾਰ ਬਣਦੇ ਨੇ। ਤੇ ਇਸੇ ਤਰ੍ਹਾਂ ਹੀ ਹੁਣ ਇੱਕ ਐਸੇ ਚਿਹਰੇ ਦੀ ਅਸੀਂ ਗੱਲ ਕਰਾਂਗੇ ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ, ਬਹੁਤ ਜ਼ਿਆਦਾ ਵਾਇਰਲ ਹੈ। ਤੁਸੀਂ ਸਾਰੇ ਸਮਝ ਗਏ ਹੋਵੋਗੇ ਅਸੀਂ ਜ਼ਿਕਰ ਕਰ ਰਹੇ ਹਾਂ Param ਦਾ। ਉਹ Param ਲੜਕੀ ਜੋ ਬਹੁਤ ਹੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਔਰ ਰੈਂਡਮਲੀ ਉਸਨੇ ਗੀਤ ਜਿਹੜੇ ਗਾਏ ਔਰ ਸੋਸ਼ਲ ਮੀਡੀਆ ਤੇ ਵਾਇਰਲ ਹੋਏ, ਲੇਕਿਨ ਹੁਣ ਉਸਦਾ ਇੱਕ ਆਫੀਸ਼ੀਅਲੀ ਗੀਤ ਰਿਲੀਜ਼ ਹੋਇਆ ਜੋ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਔਰ ਕਲਾਕਾਰ ਉਸਦੀਆਂ ਜੋ ਹੈ ਉਸਦੇ ਗਾਣੇ ਤੇ ਰੀਲਸ ਬਣਾ ਕੇ ਵੀ ਪੋਸਟ ਕਰ ਰਹੇ ਨੇ। ਔਰ Param ਜਿਹੜੀ ਨੇ ਹੁਣ ਬੈਕ ਟੂ ਬੈਕ ਸੈਲੀਬ੍ਰਿਟੀਜ਼ ਨੂੰ ਵੀ ਮਿਲ ਰਹੀ ਹੈ ਔਰ ਨਾਲ ਦੀ ਨਾਲ ਪੋਲੀਟੀਸ਼ੀਅਨਸ ਵੀ ਉਸਨੂੰ ਬੁਲਾ ਰਹੇ ਨੇ ਕਿ ਉਹ ਲੜਕੀ ਜੋ ਹੈ ਉਸਨੂੰ ਸਨਮਾਨ ਮਿਲਣਾ ਚਾਹੀਦਾ, ਉਸਨੂੰ ਬਣਦੇ ਜਿਹੜੇ ਉਹਦੇ ਰਾਈਟਸ ਨੇ, ਹੱਕ ਨੇ, ਉਹ ਮਿਲਣੇ ਚਾਹੀਦੇ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ ਕਿ ਉਸਦੀ ਫੈਨ ਫੋਲੋਇੰਗ ਹੀ ਆਏ ਦਿਨ ਵੱਧ ਰਹੀ ਹੈ ਔਰ ਜਦੋਂ ਗਾਣਾ ਰਿਲੀਜ਼ ਹੋਇਆ ਅੱਗ ਦੀ ਤਰ੍ਹਾਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਇਆ। ਸੋ ਇਸ ਨੂੰ ਡੈਸਟੀਨੀ ਕਹਿ ਸਕਦੇ ਹਾਂ, ਇਸ ਨੂੰ ਲੱਕ ਕਹਿ ਸਕਦੇ ਹਾਂ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਬਹੁਤ ਟਾਈਮ ਤੋਂ, ਲੰਬੇ ਟਾਈਮ ਤੋਂ ਐਫਰਟਸ ਕਰ ਰਹੇ ਹੁੰਦੇ, ਲੇਕਿਨ ਸਾਨੂੰ ਰਿਸਪੌਂਸ ਨਹੀਂ ਮਿਲਦਾ। ਲੇਕਿਨ ਕਈਆਂ ਦੀ ਡੈਸਟੀਨੀ ਇੱਦਾਂ ਦੀ ਹੁੰਦੀ, ਕਿਸਮਤ ਇੱਦਾਂ ਦੀ ਹੁੰਦੀ ਹੈ ਕਿ ਰਾਤੋਂ ਰਾਤ ਸਟਾਰ ਬਣ ਜਾਂਦੇ ਨੇ। ਸੋ ਉਹਨਾਂ ਦੇ ਵਿੱਚੋਂ ਇੱਕ ਕੁੜੀ Param ਹੈ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਟ੍ਰੈਂਡ ਕਰ ਰਹੀ ਹੈ। ਸੋ ਕਿਹੜੇ ਉਹਦੇ ਗਾਣੇ ਆਏ ਨੇ ਹੁਣ ਜਿਹੜੇ ਸੋਸ਼ਲ ਮੀਡੀਆ ਤੇ ਚੱਲ ਰਹੇ ਨੇ ਔਰ ਗਾਣੇ ਦੀ ਵੀਡੀਓ ਜਿਹੜੀ ਬੜੀ ਬੇਸਿਕ ਬਣੀ ਹੋਈ ਹੈ, ਉਸਨੇ ਆਪਣੀ ਜਿੱਥੇ ਰਹਿ ਰਹੀ ਹੈ ਉਹਨਾਂ ਜਗ੍ਹਾਵਾਂ ਨੂੰ ਹੀ ਯੂਜ਼ ਕਰਕੇ ਉਸ ਵੀਡੀਓ ਨੂੰ ਬਣਾਇਆ ਹੋਇਆ ਔਰ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੀ ਲੇਡੀ ਵਰਜਨ ਕਹਿ ਸਕਦੇ ਹਾਂ ਅਸੀਂ ਕਿ ਆਵਾਜ਼ ਜਿਹੜੀ ਬਹੁਤ ਧਾਕੜ ਹੈ Param ਦੀ। ਸੋ ਅੱਜ ਉਸਨੇ ਇੱਕ ਹੋਰ ਰੀਲ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਹੈ, ਆਈ ਮੀਨ ਪੋਸਟ ਕੀਤੀ ਹੈ, ਜਿਸ ਦੇ ਵਿੱਚ ਉਹ ਜਿੰਨੀ ਬੀਤੀ ਗੀਤ ਜਿਹੜਾ ਮਾਸ਼ਾਲੀ ਦਾ ਗਾ ਰਹੀ ਹੈ। ਸੋ ਸੋਸ਼ਲ ਮੀਡੀਆ ਤੇ ਲਗਾਤਾਰ ਟ੍ਰੈਂਡ ਕਰ ਰਹੀ ਹੈ ਕੁੜੀ Param। ਦੇਖਦੇ ਹੁਣ ਕਿ ਕਿਸ ਤਰ੍ਹਾਂ ਦੇ ਅੱਗੇ ਗਾਣੇ ਲੈ ਕੇ ਆਉਂਦੀ, ਕਿਸ ਤਰ੍ਹਾਂ ਦੀ ਗਾਇਕੀ ਜਿਹੜੀ ਉਹ ਆਪਣੇ ਫੈਨਸ ਦੇ ਲੋਕਾਂ ਦੀ ਝੋਲੀ ਪਾਉਂਦੀ, ਕਿਉਂਕਿ ਇੱਦਾਂ ਦੇ ਟੈਲੈਂਟ ਜਿਹੜੇ ਹੁੰਦੇ ਨੇ ਉਹਨਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਮੁਕਾਮ ਮਿਲਦਾ ਹੈ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਸੋਸ਼ਲ ਮੀਡੀਆ ਪਲੇਟਫਾਰਮ ਦੀ, ਕਿਉਂਕਿ ਸੋਸ਼ਲ ਮੀਡੀਆ ਇਹੋ ਜਿਹਾ ਪਲੇਟਫਾਰਮ ਹੈ ਕਿ ਤੁਸੀਂ ਆਪਣੇ ਟੈਲੈਂਟ ਨੂੰ ਅਗਰ ਹਾਈਲਾਈਟ ਕਰਨਾ ਹੈ ਤਾਂ ਉਹਦੇ ਲਈ ਸੋਸ਼ਲ ਮੀਡੀਆ ਤੋਂ ਜ਼ਿਆਦਾ ਬੈਸਟ ਪਲੇਟਫਾਰਮ ਕੋਈ ਹੋ ਹੀ ਨਹੀਂ ਸਕਦਾ। ਸੋ ਇਸੇ ਤਰ੍ਹਾਂ ਹੀ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਚਿਹਰੇ ਜਿਹੜੇ ਨੇ ਉਹ ਵਾਇਰਲ ਹੁੰਦੇ ਨੇ ਔਰ ਫਿਰ ਸਟਾਰ ਬਣਦੇ ਨੇ। ਤੇ ਇਸੇ ਤਰ੍ਹਾਂ ਹੀ ਹੁਣ ਇੱਕ ਐਸੇ ਚਿਹਰੇ ਦੀ ਅਸੀਂ ਗੱਲ ਕਰਾਂਗੇ ਜੋ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡ 'ਚ ਚੱਲ ਰਿਹਾ, ਬਹੁਤ ਜ਼ਿਆਦਾ ਵਾਇਰਲ ਹੈ। ਤੁਸੀਂ ਸਾਰੇ ਸਮਝ ਗਏ ਹੋਵੋਗੇ ਅਸੀਂ ਜ਼ਿਕਰ ਕਰ ਰਹੇ ਹਾਂ Param ਦਾ। ਉਹ Param ਲੜਕੀ ਜੋ ਬਹੁਤ ਹੀ ਗਰੀਬ ਪਰਿਵਾਰ ਤੋਂ ਬਿਲੋਂਗ ਕਰਦੀ ਹੈ ਔਰ ਰੈਂਡਮਲੀ ਉਸਨੇ ਗੀਤ ਜਿਹੜੇ ਗਾਏ ਔਰ ਸੋਸ਼ਲ ਮੀਡੀਆ ਤੇ ਵਾਇਰਲ ਹੋਏ, ਲੇਕਿਨ ਹੁਣ ਉਸਦਾ ਇੱਕ ਆਫੀਸ਼ੀਅਲੀ ਗੀਤ ਰਿਲੀਜ਼ ਹੋਇਆ ਜੋ ਬਹੁਤ ਜ਼ਿਆਦਾ ਟ੍ਰੈਂਡ ਕਰ ਰਿਹਾ ਔਰ ਕਲਾਕਾਰ ਉਸਦੀਆਂ ਜੋ ਹੈ ਉਸਦੇ ਗਾਣੇ ਤੇ ਰੀਲਸ ਬਣਾ ਕੇ ਵੀ ਪੋਸਟ ਕਰ ਰਹੇ ਨੇ। ਔਰ Param ਜਿਹੜੀ ਨੇ ਹੁਣ ਬੈਕ ਟੂ ਬੈਕ ਸੈਲੀਬ੍ਰਿਟੀਜ਼ ਨੂੰ ਵੀ ਮਿਲ ਰਹੀ ਹੈ ਔਰ ਨਾਲ ਦੀ ਨਾਲ ਪੋਲੀਟੀਸ਼ੀਅਨਸ ਵੀ ਉਸਨੂੰ ਬੁਲਾ ਰਹੇ ਨੇ ਕਿ ਉਹ ਲੜਕੀ ਜੋ ਹੈ ਉਸਨੂੰ ਸਨਮਾਨ ਮਿਲਣਾ ਚਾਹੀਦਾ, ਉਸਨੂੰ ਬਣਦੇ ਜਿਹੜੇ ਉਹਦੇ ਰਾਈਟਸ ਨੇ, ਹੱਕ ਨੇ, ਉਹ ਮਿਲਣੇ ਚਾਹੀਦੇ ਨੇ, ਕਿਉਂਕਿ ਸੋਸ਼ਲ ਮੀਡੀਆ ਤੇ ਅਸੀਂ ਦੇਖ ਰਹੇ ਹਾਂ ਕਿ ਉਸਦੀ ਫੈਨ ਫੋਲੋਇੰਗ ਹੀ ਆਏ ਦਿਨ ਵੱਧ ਰਹੀ ਹੈ ਔਰ ਜਦੋਂ ਗਾਣਾ ਰਿਲੀਜ਼ ਹੋਇਆ ਅੱਗ ਦੀ ਤਰ੍ਹਾਂ ਸੋਸ਼ਲ ਮੀਡੀਆ ਤੇ ਵੀ ਵਾਇਰਲ ਹੋਇਆ। ਸੋ ਇਸ ਨੂੰ ਡੈਸਟੀਨੀ ਕਹਿ ਸਕਦੇ ਹਾਂ, ਇਸ ਨੂੰ ਲੱਕ ਕਹਿ ਸਕਦੇ ਹਾਂ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਅਸੀਂ ਬਹੁਤ ਟਾਈਮ ਤੋਂ, ਲੰਬੇ ਟਾਈਮ ਤੋਂ ਐਫਰਟਸ ਕਰ ਰਹੇ ਹੁੰਦੇ, ਲੇਕਿਨ ਸਾਨੂੰ ਰਿਸਪੌਂਸ ਨਹੀਂ ਮਿਲਦਾ। ਲੇਕਿਨ ਕਈਆਂ ਦੀ ਡੈਸਟੀਨੀ ਇੱਦਾਂ ਦੀ ਹੁੰਦੀ, ਕਿਸਮਤ ਇੱਦਾਂ ਦੀ ਹੁੰਦੀ ਹੈ ਕਿ ਰਾਤੋਂ ਰਾਤ ਸਟਾਰ ਬਣ ਜਾਂਦੇ ਨੇ। ਸੋ ਉਹਨਾਂ ਦੇ ਵਿੱਚੋਂ ਇੱਕ ਕੁੜੀ Param ਹੈ ਜੋ ਅੱਜ ਕੱਲ੍ਹ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਟ੍ਰੈਂਡ ਕਰ ਰਹੀ ਹੈ। ਸੋ ਕਿਹੜੇ ਉਹਦੇ ਗਾਣੇ ਆਏ ਨੇ ਹੁਣ ਜਿਹੜੇ ਸੋਸ਼ਲ ਮੀਡੀਆ 'ਤੇ ਚੱਲ ਰਹੇ ਨੇ, ਔਰ ਗਾਣੇ ਦੀ ਵੀਡੀਓ ਜਿਹੜੀ ਬੜੀ ਬੇਸਿਕ ਬਣੀ ਹੋਈ ਹੈ, ਉਸਨੇ ਆਪਣੇ ਜਿੱਥੇ ਰਹਿ ਰਹੀ ਹੈ ਉਹਨਾਂ ਜਗ੍ਹਾਵਾਂ ਨੂੰ ਹੀ ਯੂਜ਼ ਕਰਕੇ ਉਸ ਵੀਡੀਓ ਨੂੰ ਬਣਾਇਆ ਹੋਇਆ, ਔਰ ਕਿਹਾ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੀ ਲੇਡੀ ਵਰਜਨ ਕਹਿ ਸਕਦੇ ਹਾਂ ਅਸੀਂ ਕਿ ਆਵਾਜ਼ ਜਿਹੜੀ ਬਹੁਤ ਧਾਕੜ ਹੈ Param ਦੀ। ਸੋ ਅੱਜ ਉਸਨੇ ਇੱਕ ਹੋਰ ਰੀਲ ਜਿਹੜੀ ਸੋਸ਼ਲ ਮੀਡੀਆ 'ਤੇ ਵਾਇਰਲ ਕੀਤੀ ਹੈ, ਆਈ ਮੀਨ ਪੋਸਟ ਕੀਤੀ ਹੈ, ਜਿਸ ਦੇ ਵਿੱਚ ਉਹ ਜਿੰਨੀ ਬੀਤੀ ਗੀਤ ਜਿਹੜਾ ਮਾਸ਼ਾਲੀ ਦਾ ਗਾ ਰਹੀ ਹੈ। ਸੋ ਸੋਸ਼ਲ ਮੀਡੀਆ 'ਤੇ ਲਗਾਤਾਰ ਟ੍ਰੈਂਡ ਕਰ ਰਹੀ ਹੈ ਕੁੜੀ Param। ਦੇਖਦੇ ਹੁਣ ਕਿ ਕਿਸ ਤਰ੍ਹਾਂ ਦੇ ਅੱਗੇ ਗਾਣੇ ਲੈ ਕੇ ਆਉਂਦੀ, ਕਿਸ ਤਰ੍ਹਾਂ ਦੀ ਗਾਇਕੀ ਜਿਹੜੀ ਉਹ ਆਪਣੇ ਫੈਨਸ ਦੇ ਲੋਕਾਂ ਦੀ ਝੋਲੀ ਪਾਉਂਦੀ, ਕਿਉਂਕਿ ਇੱਦਾਂ ਦੇ ਟੈਲੈਂਟ ਜਿਹੜੇ ਹੁੰਦੇ ਨੇ ਉਹਨਾਂ ਨੂੰ ਜ਼ਰੂਰ ਕਿਤੇ ਨਾ ਕਿਤੇ ਮੁਕਾਮ ਮਿਲਦਾ ਹੈ।